ਅ, ਕੀ ਨਾਮ ਹੈ ਸਰ ਆਪਣਾ?
ਹਾਂਜੀ, ਗੁੱਡ ਮਾਰਨਿੰਗ। ਮੇਰਾ ਨਾਮ ਬਾਦਲਦੀਨ ਹੈ, ਮੈਂ ਜ਼ਿਲ੍ਹਾ ਮਾਲ ਅਫਸਰ ਸੰਗਰੂਰ ਹਾਂ। ਇਹ ਸਾਡੇ ਵੱਲੋਂ ਜ਼ਿਲ੍ਹਾ ਹੈੱਡਕੁਆਟਰ ਅਤੇ ਸਬ ਡਿਵੀਜ਼ਨ ਲੈਵਲ 'ਤੇ ਫਲੱਡ ਕੰਟਰੋਲ ਰੂਮ ਖੋਲ੍ਹੇ ਗਏ ਨੇ। ਜੇ ਕਿਸੇ ਨੂੰ ਵੀ ਵਿਅਕਤੀ ਨੂੰ ਕੋਈ ਦਿੱਕਤ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦਾ ਕਿਸੇ ਦਾ ਕੋਈ ਇਸ਼ੂ ਹੈ, ਤਾਂ ਇਹਨਾਂ ਫਲੱਡ ਕੰਟਰੋਲ ਰੂਮ 'ਤੇ ਨੰਬਰ ਕਰ ਫੋਨ ਕਾਲ ਕਰਕੇ ਸਾਨੂੰ ਦੱਸਦੇ ਨੇ ਅਤੇ ਜ਼ਿਲ੍ਹਾ ਲੈਵਲ 'ਤੇ ਅਤੇ ਸਬ ਡਿਵੀਜ਼ਨ ਲੈਵਲ 'ਤੇ ਸਾਡੀ twenty four into duty operator ਲਾਏ ਹੋਏ ਨੇ। ਜਦੋਂ ਵੀ ਕੋਈ ਕਾਲ ਆਉਂਦੀ ਹੈ ਕਿਸੇ ਦੀ, ਤਾਂ ਇਮੀਡੀਏਟਲੀ ਉਹ ਅਟੈਂਡ ਕਰਕੇ ਉਹਨੂੰ ਨੋਟ ਕਰਦੇ ਨੇ ਔਰ ਸੰਬੰਧਿਤ ਡਿਪਾਰਟਮੈਂਟ ਨੂੰ ਪਾਸ ਔਨ ਕਰਦੇ ਨੇ ਅਤੇ ਅਸੀਂ ਉਹਨੂੰ ਚੈੱਕ ਕਰਦੇ ਹਾਂ ਤਾਂ ਕਿ ਉਹ ਰਿਜ਼ੋਲਵ ਹੋ ਗਈ ਹੈ।
ਖਨੌਰੀ ਸਾਈਡ ਜੋ ਘੱਗਰ ਤੇ ਉਹ।
ਹਾਂਜੀ ਸਰ, ਖਨੌਰੀ ਸਾਈਡ ਜੋ ਘੱਗਰ 'ਤੇ ਉਹ ਡਰੇਨੇਜ ਡਿਪਾਰਟਮੈਂਟ ਦਾ ਇੱਕ ਮੋਬਾਇਲ ਨੰਬਰ ਇਸ਼ੂ ਕੀਤਾ ਹੋਇਆ ਲੋਕਾਂ ਨੂੰ, ਅਤੇ ਉੱਥੇ ਕੀ ਕਰਦੇ ਨੇ, ਜੇ ਵੀ ਕਿਸੇ ਦਾ ਕੋਈ ਖਾਸ ਕਰ ਫਲੱਡ ਲੈਵਲ, ਇੱਕ ਮਿੰਟ। ਗੁੱਡ ਮਾਰਨਿੰਗ ਜੀ। ਹੈਲੋ, ਸੈਵਨ ਨਾਈਨ, ਹਾਂਜੀ, eight six seven five four eight five nine. ਤੁਸੀਂ ਕੌਣ ਬੋਲਦੇ ਹੋ ਜੀ? ਕਿੱਥੋਂ ਜੀ? ਇਹ ਕੋਈ ਕੁਲਵੰਤ ਕੌਰ ਨੇ ਬੀਬੀ ਜੀ, ਲੋਕਲ ਸੰਗਰੂਰ ਤੋਂ ਨੇ, ਬੰਦਾ ਬਹਾਦਰ ਸਿੰਘ ਕਲੋਨੀ ਜੀ ਤੋਂ, ਬਾਬਾ ਬੰਦਾ ਬਹਾਦਰ ਕਲੋਨੀ ਤੋਂ। ਇਹ ਕਹਿੰਦੇ ਨੇ ਸਾਨੂੰ ਬੂਟੇ ਚਾਹੀਦੇ ਨੇ, ਤਾਂ ਅਸੀਂ ਇਮੀਡੀਏਟਲੀ ਜੋ ਸਾਡਾ ਡੀ ਐਫ ਐਸ ਆਪਣਾ ਡੀ ਐਫ ਓ ਆ, ਡਿਸਟ੍ਰਿਕਟ ਫੋਰੈਸਟ ਅਫਸਰ, ਉਹਨਾਂ ਨੂੰ ਅਸੀਂ ਮੈਸੇਜ ਲਾ ਦਾਂਗੇ ਅਤੇ ਇਹਨਾਂ ਦਾ ਬੂਟੇ ਅਸੀਂ ਪ੍ਰੋਵਾਈਡ ਕਰਵਾਵਾਂਗੇ।
ਸਰ, ਸੀਵਰੇਜ ਬੋਰਡ ਦੇ ਨਾਲ ਦਾ ਤਾਲਮੇਲ ਹੋਇਆ?
ਹਾਂਜੀ, ਸੀਵਰੇਜ ਦੇ ਸੀਵਰੇਜ ਬੋਰਡ ਦੇ ਜੋ ਸਾਡੇ ਐਕਸੀਅਨ ਸਾਹਿਬ ਨੇ, ਉਹ ਇਸ ਕੰਮ ਨੂੰ ਟੇਕ ਓਵਰ ਦੇਖ ਰਹੇ ਨੇ, ਲੁੱਕ ਆਫਟਰ ਕਰ ਰਹੇ ਨੇ ਅਤੇ ਸਾਡੇ ਵੱਲੋਂ ਵੀ ਉਹਨਾਂ ਨੂੰ ਵੱਖ-ਵੱਖ ਸਮੇਂ 'ਤੇ ਡੀ ਸੀ ਸਰ ਵੱਲੋਂ ਮੀਟਿੰਗਾਂ ਕਰਕੇ ਉਹਨਾਂ ਨੂੰ ਹਦਾਇਤ ਕੀਤੀ ਹੋਈ ਹੈ ਵੀ ਕਿਤੇ ਵੀ ਕੋਈ ਦਿੱਕਤ ਆਉਂਦੀ ਹੈ ਔਰ ਅਤੇ ਔਰ ਕੰਮ ਆਲਰੇਡੀ ਹੋ ਚੁੱਕੇ ਨੇ ਉਹਨਾਂ ਵੱਲੋਂ।
ਜਿਵੇਂ ਕਿ ਡਰੇਨ ਡਰੇਨ ਭਰੇ ਪਏ ਨੇ, ਸਫਾਈਆਂ ਦੀ ਜ਼ਰੂਰਤ ਹੈ, ਸਫਾਈਆਂ ਉਹ ਮੁਕੰਮਲ ਨੇ ਜੀ?
ਕਿਸ ਸਰ, ਉਹ ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਵੀ ਏ ਡੀ ਸੀ ਡੀ ਦੇਖ ਰਹੇ ਨੇ। ਸਾਡੀਆਂ ਸਮੇਂ-ਸਮੇਂ 'ਤੇ ਮੀਟਿੰਗਾਂ ਹੁੰਦੀਆਂ ਨੇ। ਜੇ ਕਿਤੇ ਹੈਗਾ ਤਾਂ ਸਾਡੇ ਕੋਲ ਕੋਈ ਇਸ਼ੂ ਹੈ, ਸਾਨੂੰ ਦੱਸ ਦਿਓ, ਅਸੀਂ ਉੱਥੇ ਦੁਬਾਰਾ ਰੀਚੈਕ ਕਰਵਾ ਲਾਂਗੇ। Thank you.